ਸਾਹਿਲ ਮਾਈਕ ਜਾ ਰਿਹਾ ਹੈ ਅੱਜ ਤੁਹਾਡੀ ਗ੍ਰੰਟਰੀ ਜਿੰਨਾ ਅੱਜ ਪੂਰਾ ਕਰਾਇਆ ਦੋ ਇਨਸਾਫ ਹੋਏਗਾ ਹਾਂਜੀ ਪੁਲਸਾਂ ਦੇ ਸਹਿਯੋਗ ਕਰ ਰਹੇ ਆ ਤੁਹਾਡੇ ਕੋ ਪੈਸੇ ਵੜੇਗੇ 4 ਲੱਖ ਰੁਪਿਆ ਕਿ ਨਹੀਂ 4 ਲੱਖ ਰੁਪਿਆ ਉਹ ਮੇਰੇ ਕਾਪੀ ਕੈਮਰਾ ਹਾਂਜੀ ਸਭ ਔਨਲਾਈਨ ਕਰਾਂਗੇ ਸਿਰਫ ਕੋਰਟ ਦਾ ਸਨਮਾਨ ਕਰਨਾ ਕੋਰਟ ਪੇਸ਼ ਹੋਏ ਆ ਇਕਦਮ ਬੇਦਾਗ ਹੋ ਕੇ ਨਿਕਲਾਂਗੇ ਇਹ ਮੈਂ ਤੁਹਾਨੂੰ ਵਿਸ਼ਵਾਸ ਦਿੰਦਾ ਬਹੁਤ ਸਾਰੀਆਂ ਆਟੀਆਂ ਤੁਹਾਡੇ ਕੋਲ ਪਈਆਂ ਰਹੀਆਂ ਉਹ ਮੇਰਾ ਅਧਿਕਾਰ ਆਟੀਆਂ ਪਾਣ ਦਾ ਅਧਿਕਾਰ ਹੈ 4 ਲੱਖ ਦੀ ਨਿਸ਼ਚਿਤ ਤੌਰ ਤੇ ਮੰਨਦੇ ਨਹੀਂ ਨਾ ਜੀ ਸਾਰੋ ਪਲਾਨ ਕਰਕੇ ਆ ਕੇ ਖੁੱਤੇ ਗਏ ਆ ਫਿਰ ਮੇਰੀ ਗਲਤੀ ਆ ਵੀ ਮੈਂ ਲਫਾਫਾ ਛੜ ਕੇ ਬਿਜਲ ਨੂੰ ਭੜਾਇਆ ਮੇਰੇ ਹੱਥਾਂ ਤੋਂ ਕੋਈ ਰੰਗ ਨਹੀਂ ਪਾਇਆ ਕੋਈ ਰੰਗ ਨਹੀਂ ਪਾਇਆ ਇਹ ਰਿਪੋਰਟ ਵੀ ਦਰਜ ਆ ਕੋਈ ਰੰਗ ਨਹੀਂ ਲੱਗਾ ਮੇਰੇ ਹੱਥਾਂ ਤੇ ਕਿੰਨੇ ਦਿਨ ਦਾ ਰਿਮਾਨਡ ਮਿਲਿਆ ਹੁਣ ਤੁਹਾਡਾ ਤਿੰਨ ਦਿਨ ਦਾ ਸੌ ਵਾਰ ਤੱਕ ਦਾ ਤੁਹਾਡੇ ਵੱਲੋਂ ਦੱਸਿਆ ਜਾਏਗਾ ਸਾਰਾ ਕੁਝ ਜੀ ਨਾਲ ਬਿਲਕੁਲ ਜੀ ਮੋਕਾਂ ਬਿਲਕੁਲ ਦੱਸਾਂਗਾ ਜੀ ਠੀਕ ਆ ਜੀ ਮੈਨੂੰ ਛੱਕਣ ਮੀਡੀਆ ਦੁਕਾਨ ਤੋਂ ਛੜ ਬਿਜਲ ਇਹ ਕਹਿੰਦੇ ਵੀ ਉੱਥੇ ਛੜਾ ਆ ਉਹ ਬਰਾਮ ਕਰ ਲੋ ਬਿਲਕੁਲ ਪਾਰ ਸਾਫ ਨਿਕਲਾਗਾ ਅੱਛਾ ਜੀ ਹਾਂ ਆਜ ਇੱਕ ਹੋਰ ਜਾਂ ਚੱਲਣਾ ਜੋ ਪੱਛੀ ਪਰਾਂ ਜੋ ਸਰਦਨ ਰਿਜਿਨਸਲੋ ਭੜਿਆ ਗਿਆ ਕਿੰਨੇ ਦਿਨ ਦਾ ਰਿਮਾਂਡ ਹੈ ਤੇ ਕੀ ਐਗਮੀ ਨੌਬਤ ਹੈ ਕਿ ਕਾਫੀ ਸਮੇਂ ਤੋਂ আটਕ ਗਏ ਪਹਿਲੀਆਂ ਜੀ ਹੋਰ ਵੀ ਕਈ ਹਲਕਾਰਪੁਰ ਸ਼ਹਿਰ ਤੇ ਕੰਮ ਕਰਦੇ ਉਹਨਾਂ ਦਾ ਦਾਵਾ ਕਿ ਅਸੀਂ ਸ਼ਹਿਰ ਦੀ ਭਲਾਈ ਲਈ ਸਰਕਾਰ ਦਾ ਮਾਲੀਆ ਵਧਾਉਣ ਲਈ ਸਾਰਾ ਕੰਮ ਕਰਦੇ ਦੇਖੋ ਇਹ ਬੜਾ ਇੰਪੋਰਟੈਂਟ ਚੀਜ਼ ਹੈ ਕਿ ਜੇ ਸਰਕਾਰ ਦੇ ਇਨਕਮ ਵਧਾਉਣ ਵਾਸਤੇ ਸਰਕਾਰ ਦੇ ਅਧਾਰੇ ਹੈਗੇ ਨੇ ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਸਰਕਾਰ ਲਈ ਔਰ ਜੇ ਕੋਈ ਇੰਡੀਵਿਜੂਅਲ ਬੰਦਾ ਪ੍ਰਾਈਵੇਟ ਲੈਵਲ ਤੇ ਕਹਿੰਦਾ ਮੈਂ ਸਰਕਾਰ ਦੀ ਆਮਦਨ ਵਧਾਣੀ ਹੈ ਤੇ ਸਭ ਤੋਂ ਪਹਿਲੇ ਇਹ ਚੀਜ਼ ਸੋਚਣੀ ਚਾਹੀਦੀ ਕਿ ਉਹ ਆਪਣੀ ਆਮਦਨ ਦੀ ਗੱਲ ਕਰ ਰਿਹਾ ਉਹ ਸੈਲਫ ਜਿਹੜੀ ਗਰੋਥ ਦੀ ਗੱਲ ਕਰਦਾ ਔਰ ਉਹ ਉਰਚ ਕਰਪਸ਼ਨ ਆ ਜਾਂਦੀ ਔਰ ਅੱਜ ਜਿਹੜਾ ਇਹ ਪਰਚਾ ਦਰਜ ਹੋਇਆ ਇਹ 37 ਨੰਬਰ ਪਰਚਾ ਵਿਜੀਲੈਂਸ ਬਿਊਰੋ ਰੇਂਜ ਅੰਮ੍ਰਿਤਸਰ ਨੇ ਦਰਜ ਕੀਤਾ ਜਦੇ ਵਿੱਚ ਮਦਈ ਨੇ ਪਰਮਦੀਪ ਸਿੰਘ ਜਿਹੜੇ ਰਾਜਨ ਕੰਪਨੀ ਦੇ ਡਾਇਰੈਕਟਰ ਨੇ ਔਰ ਜਿਹੜਾ ਆਪਣਾ ਹੈਗਾ ਲੰਡਾ ਬਾਜ਼ਾਰ ਉਹਦੇ ਵਿੱਚ ਉਹਨਾਂ ਦੀਆਂ ਦੋ ਬਿਲਡਿੰਗਸ ਨੇ ਔਰ ਉਹ ਬਿਲਡਿੰਗਸ ਨੂੰ ਕਨੈਕਟ ਕਰਕੇ ਉੱਥੇ 67 ਨੰਬਰ ਬਿਲਡਿੰਗ ਹੈ ਜਿੱਦੀ ਉਹ ਕੰਸਟਰਕਸ਼ਨ ਕਰ ਰਹੇ ਸੀ ਫਰਸਟ ਫਲੋਰ ਦਾ ਉਹਨਾਂ ਨੇ ਕਿਉਂਕਿ ਕੋਈ ਵੀ ਕੰਸਟਰਕਸ਼ਨ ਕਰਨੀ ਹੈ ਤੇ ਉਹਦੇ ਵਿੱਚ ਕਾਫੀ ਲੂਪ ਹੋਲਸ ਹੁੰਦੇ ਨੇ ਜਿਹਦੇ ਲਈ ਸਾਨੂੰ ਅਪਲਾਈ ਕਰਨਾ ਪੈਂਦਾ ਐਨਓਸੀ ਹੁੰਦੀਆਂ ਪਾਸ ਹੁੰਦੀਆਂ ਬਿਲਡਿੰਗ ਬਾਇਲॉज ਨੇ ਜਿਹੜੇ ਕਾਰਪੋਰੇਸ਼ਨ ਦੇ ਅਧਾਰਿਆਂ ਨੇ ਸਾਨੂੰ ਦੇਨੇ ਆ ਮਿਊਨਿਸਪਲ ਟਾਊਨ ਪਲੈਨਰ ਦੇ ਅਧਾਰਿਆਂ ਨੇ ਦੇਨੇ ਆ ਔਰ ਕਾਫੀ ਚੀਜ਼ਾਂ ਉਹਨਾਂ ਨੇ ਅਪਲਾਈ ਕੀਤੀਆਂ ਸੀ ਜਿਦੇ ਵਿੱਚ ਉਹਨਾਂ ਨੂੰ ਐਨਓਸੀ ਮਿਲੀ ਵੀ ਹੋਈ ਸੀ ਤੇ ਇੱਕ ਉਹਨਾਂ ਨੇ ਫਲੋਰ ਹੋਰ ਦੀ ਜਿਹੜੀ ਐਨਓਸੀ ਅਪਲਾਈ ਕੀਤੀ ਹੋਈ ਸੀ ਤੇ ਜਦੋਂ ਹਜੇ ਉਹ ਅੰਡਰ ਪ੍ਰੋਸੈਸ ਤੇ ਗਈ ਸੀ ਉਹਦੇ ਵਿੱਚ ਉਹਨਾਂ ਕੋਲ ਐਮਟੀਪੀ ਜੇ ਏਟੀਪੀ ਜਿਹੜੇ ਪਰਮਿੰਦਰ ਸਿੰਘ ਆਏ ਉਹਨਾਂ ਨੇ ਕਿਹਾ ਕਿ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ ਔਰ ਉਹਨਾਂ ਦੀਆਂ ਦੋ ਦੁਵਾਰਾ ਤੋੜ ਵੀ ਦਿੱਤੀਆਂ ਕਿ ਉਹਨੂੰ ਇਲੈਗਲ ਕੰਸਟਰਕਕਸ਼ਨ ਕਿਹਾ ਕਿ ਕਿ ਤੁਸੀਂ ਅਲਾਉਡ ਤੋਂ ਵੱਧ ਕੰਸਟਰਕਸ਼ਨ ਕੀਤੀ ਹੈ ਪਰ ਨਾਲ ਦੇ ਨਾਲ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਵੇ ਸਾਡਾ ਇਰਚ ਕੋਈ ਕਸੂਰ ਨਹੀਂ ਹੈਗਾ ਸਾਡੇ ਕੋਲ ਕੰਪਲੇਂਟਸ ਆਈਆਂ ਨੇ ਤੇ ਤਾਂ ਕਰਕੇ ਸਾਨੂੰ ਆਣਾ ਪੈਂਦਾ ਇਸ ਲਈ ਤੁਸੀਂ ਗੱਲ ਕਰ ਲਓ ਜਿਹੜੇ ਆਰਟੀਆਈ ਐਕਟਿਵਿਸਟ ਆਪਣੇ ਆਪ ਨੂੰ ਕਹਿੰਦੇ சுரேਸ਼ ਸ਼ਰਮਾ ਜੀ ਉਹਨਾਂ ਨਾਲ ਤੇ ਉਹਨਾਂ ਨਾਲ ਫਿਰ ਪਰਨਦੀਪ ਜੀ ਨੇ ਗੱਲ ਕੀਤੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰਾ ਸਾਰੇ ਅੰਦਰ ਅਫਸਰਾਂ ਦੇ ਨਾਲ ਬਹੁਤ ਵੱਡਾ ਲਿੰਕ ਹੈ ਮੈਂ ਆਲਰੇਡੀ ਲੋਕਾਂ ਦੇ ਬੜੇ ਕੰਮ ਕਰਵਾਏ ਨੇ ਜਿਸ ਕਰਕੇ ਜੇ ਤੁਸੀਂ ਆਪਣੀ ਚਾਹੁੰਦੇ ਹੋ ਕਿ ਐਨਓਸੀ ਪਾਸ ਹੋ ਜੇ ਹੈ ਬਿਲਡਿੰਗ ਨੂੰ ਨਾ ਤੋੜਿਆ ਜਾਵੇ ਤੇ ਉਹਦੇ ਲਈ ਤੁਹਾਨੂੰ ਜਿਹੜੀ ਇਲੀਗਲ ਗ੍ਰੈਟੀਫਿਕੇਸ਼ਨ ਹੈਗੀ ਉਹਨਾਂ ਨੇ ਡਿਮਾਂਡ ਕੀਤੀ 7 ਲੱਖ ਰੁਪਏ ਦੀ ਔਰ ਲੋਕਾਂ ਨੇ ਪੈਸੇ ਦਿੱਤੇ ਗਏ ਜੀ ਇਹਨਾਂ ਵੱਲੋਂ ਐ ਦੱਸਿਆ ਗਿਆ ਕਿ ਮੈਂ ਆਲਰੇਡੀ ਐਨਓਸੀ ਦੇ ਪੈਸੇ ਖਰਚੇ ਨੇ 7 ਲੱਖ ਇਜ਼ ਟੂ ਮੱਚ ਅਮਾਉਂਟ ਤੇ ਇਹਨਾਂ ਨੇ ਜਦੋਂ ਉਹਦੇ ਆਫਿਸ ਜਾ ਕੇ ਗੱਲ ਕੀਤੀ ਤੇ ਡੀਲ ਫਾਈਨਲਾਈਜ਼ ਹੋਈ ਕਿ ਪ ਔਰ ਉਹ 4 ਲੱਖ ਰੁਪਏ ਦੀ ਡੀਲ ਫਾਈਨਲਾਈਜ਼ ਹੋਣ ਤੋਂ ਬਾਅਦ ਜਿਹੜਾ 4 ਲੱਖ ਰੁਪਏ ਇਹਨਾਂ ਨੇ ਫਿਰ ਉਹ ਸੁਰੇਸ਼ਰ ਮੱਜੀ ਨੇ ਆਪਣੇ ਦਫ਼ਤਰ ਬੁਲਾ ਕੇ ਇਹਨਾਂ ਕੋ 4 ਲੱਖ ਰੁਪਏ ਲਿਆ ਤੇ ਮੀਨ ਟਾਈਮ ਇਹਨਾਂ ਦੀ ਪਰਮਦੀਪ ਸਿੰਘ ਜਿਹੜੇ ਸ਼ਹਿਰ ਦੇ ਉਹੋ ਜੇ ਵਾਸੀ ਨੇ ਜਿਨ੍ਹਾਂ ਦੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬਿਜ਼ਨਸ ادارے ਨੇ ਅੰਮ੍ਰਿਤਸਰ ਦੇ ਵਿੱਚ ਤੁਸੀਂ ਜਾਣਦੇ ਹੋ ਕਿਉਂ ਨਹੀਂ ਗਰੋ ਕਰ ਰਹੇ ਕਿਉਂਕਿ ਹਰ ਇੱਕ ਬਿਲਡਿੰਗ ਲੈਂਡ ਵਾਸਤੇ ਲੈਂਡ ਲੈਂਡ ਤੋਂ ਲੈ ਕੇ ਕੰਸਟਰਕਸ਼ਨ ਤੱਕ ਐਨੇ ਕੁ ਲੂਪ ਹੋਲਸ ਨੇ ਮੈਨੂੰ ਲੱਗਦਾ ਕਿ ਕੋਈ ਵੀ ਉਹ ਲੂਪ ਹੋਲਸ ਇਨ ਬਿਨ ਪੂਰੇ ਨਹੀਂ ਕਰ ਸਕਦਾ ਜੇ ਥੋੜੀ ਜੀ ਕਮੀ ਰਹਿ ਗਈ ਉਹਦੇ ਚ ਰਿਲੈਕਸੇਸ਼ਨ ਹੋਣੀ ਚਾਹੀਦੀ ਹੈ ਕੰਪਾਉਂਡਿੰਗ ਹੋਣੀ ਚਾਹੀਦੀ ਹੈ ਔਰ ਉਹਨਾਂ ਦਾ ਦਿਲ ਜਿਹੜਾ ਸਮਝੋ ਕਿ ਉਹਨਾਂ ਦਾ ਜ਼ਮੀਰ ਜਾਗਿਆ ਔਰ ਜ਼ਮੀਰ ਜਾਗਣ ਦੇ ਨਾਲ ਹੀ ਫਾਈਲਡ ਕੰਪਲੇਂਟ ਉਹਦੇ ਵਿੱਚ ਟਰੈਪ ਦੇ ਵਿੱਚ ਇਹਨਾਂ ਕੋਲੋਂ ਉਹੀ 4 ਲੱਖ ਰੁਪਏ ਰਿਕਵਰ ਹੋਇਆ ਔਰ ਰੰਗੇ ਹੱਥੀ ਉਹਨਾਂ ਨੂੰ ਫੜਿਆ ਗਿਆ ਤੇ ਅੱਜ ਇਹਨਾਂ ਨੂੰ ਪੇਸ਼ ਕਰਵਾਇਆ ਸੀ ਡਿਊਟੀ ਮੈਜਿਸਟਰੇਟ ਇਲਾਕਾ ਮ 5 ਦਿਨ ਦਾ ਰਿਮਾਂਡ ਮੰਗਿਆ ਪਰ ਜਿਹੜਾ ਰੀਜ਼ਨ ਸੀ ਰਿਮਾਂਡ ਦਾ ਉਹ ਸੀ ਕਿ ਇਹਨਾਂ ਦੀਆਂ ਬਿਨਾਮੀ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਦਾ ਪਤਾ ਕਰਨਾ ਕਿ ਕਿੰਨੇ ਕਿੰਨੀ ਦੇਰ ਤੋਂ ਐ ਆਪਣੇ ਆਰਟੀਆਈ ਐਕਟਿਵਿਸਟ ਹੋਣ ਦਾ ਨਜਾਇਜ਼ ਫਾਇਦਾ ਉਠਾ ਕੇ ਕਿੰਨੇ ਲੋਕਾਂ ਕੋਲੋਂ ਇਹਨਾਂ ਨੇ ਇਹੋ ਜਿਹੇ ਪੈਸੇ ਲਏ ਹੋਣੇ ਆ ਔਰ ਲਿੱਤੇ ਆ ਕਿਹਨਾਂ ਦੇ ਪੈਸੇ ਜਿੰਨਾ ਕੋ ਪੈਸਾ ਕਿੰਨਾ ਸਰਕਾਰ ਦਾ ਹੁੰਦਾ ਇਹ ਦੇਖੋ ਜੀ ਆਪਣਾ ਫਾਇਦਾ ਕੀਤਾ ਸਰਕਾਰ ਦਾ ਸਰਕਾਰ ਵੀ ਦੱਸੇ ਇਸ ਗੱਲ ਦਾ ਸਰਕਾਰ ਕੋਲੋਂ ਬਾਈਟ ਲਿਓ ਕਿ ਉਹਨਾਂ ਨੂੰ ਕਿੰਨਾ ਕੋ ਫਾਇਦਾ ਹੋਇਆ ਜਦੋਂ ਜਿੰਨੀਆਂ ਕੋ ਆਰਟੀਆਂ ਜਾਂ ਪਾਈਆਂ ਔਰ ਕਿੰਨਿਆਂ ਦੇ ਰਿਜ਼ਲਟ ਫਾਈਨਲਾਈਜ਼ ਹੋਏ ਇਹ ਬੜਾ ਜ਼ਰੂਰੀ ਹੈ ਲਿੱਤੇ ਕਿ ਉਹਦੇ ਵਾਸਤੇ ਹੀ ਅੱਜ 3 ਦਿਨ ਦਾ ਰਿਮਾਂਡ ਜੱਜ ਸਾਹਿਬ ਨੇ ਦਿੱਤਾ 5 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਤੁਸੀਂ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਬਹੁਤ ਸਾਰੀਆਂ ਬਿਲਡਿੰਗਾਂ ਸ਼ਹਿਰ ਦੇ ਵਿੱਚ ਬਣ ਰਹੀਆਂ ਨੇ ਹੋਰ ਵੀ ਬਹੁਤ ਸਾਰੇ ਆਰਟੀਆਈ ਵਾਲੇ ਐਕਟਿਵਿਸਟ ਨੇ ਉਹਨਾਂ ਦੇ ਵੱਲੋਂ ਵੀ ਉਹਨਾਂ ਦੇ ਉੱਪਰ ਇਸੇ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ ਦੇਖੋ ਸਾਡਾ ਅੰਮ੍ਰਿਤਸਰ ਸਿਫਤੀ ਦਾ ਘਰ ਆ ਔਰ ਇਹਦੇ ਵਿੱਚ ਇੰਨੀ ਧੇਰ ਤੋਂ ਸਾਨੂੰ ਕਿਉਂ ਡਵੈਲਪਮੈਂਟ ਨਹੀਂ ਕਿਉਂ ਜਾ ਕੇ ਪੱਤੀ ਦੇ ਵਿੱਚ ਜਾ ਕੇ ਇੰਡਸਟਰੀਜ਼ ਲੱਗ ਰਹੀਆਂ ਕਿਉਂ ਲੋਕੀ ਅੰਮ੍ਰਿਤਸਰ ਤੋਂ ਬਾਹਰ ਇਨਵੈਸਟ ਕਰਨਾ ਚਾਹੁੰਦੇ ਕਿਉਂ ਇੱਥੇ ਬੇਰਜ਼ਗਾਰੀ ਵਧ ਰਹੀ ਹੈ ਕਿਉਂ ਲੋਕੀ ਇੱਥੇ ਹੋਟਲ ਇੰਡਸਟਰੀ ਕਾਰਪਰ ਕੰਮ ਕਿਉਂ ਨਹੀਂ ਬਿਲਡਿੰਗਸ ਖੋਲਣਾ ਚਾਹੁੰਦੇ ਕਿਉਂ ਇੱਥੇ ਕੰਮ ਨਹੀਂ ਖੁੱਲਦੇ ਉਹਦਾ ਰੀਜ਼ਨ ਸਭ ਤੋਂ ਵੱਡਾ ਆ ਆਰਟੀਆਈ ਐਕਟਿਵਿਸਟ ਹੈਗੇ ਜਿਹੜੇ ਇਨ ਦਾ ਗਾਰਬ ਆਫ ਦਿਸ ਲੋਕਾਂ ਕੋਲ ਇਲੀਗਲ ਗ੍ਰੈਟੀਫਿਕੇਸ਼ਨ ਲੈ ਰਹੇ ਆ ਲੋਕਾਂ ਨੂੰ ਡਰਾਉਂਦੇ ਅਫਸਰਾਂ ਦੇ ਨਾਂ ਤੇ ਮਾਈਟ ਬੀ ਅਫਸਰ ਵੀ ਰਲੇ ਹੋਣਗੇ ਤਾਂ ਹੀ ਅਫਸਰ ਇਨਫੋਰਮੇਸ਼ਨ ਇਹਨਾਂ ਨੂੰ ਦਿੰਦੇ ਆ ਜੇ ਕਿਸੇ ਅਫਸਰ ਨੇ ਕਿਹਾ ਕਿ ਤੁਸੀਂ ਇਹਨੂੰ ਮਿਲ ਲਓ ਇਟ ਮੀਨਸ ਕੋਈ ਨਾ ਕੋਈ देयर ਇਜ਼ ਹੈਂਕੀ ਪੈਂਕੀ ਜਿਹੜਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੋਊਗਾ ਔਰ ਉਹ ਸਾਹਮਣੇ ਆਏਗਾ 3 ਦਿਨ ਦਾ ਰਿਮਾਂਡ ਮਿਲਿਆ ਔਰ ਮੈਂ ਮੈਸੇਜ ਦੇਣਾ ਚਾਹਨਾ ਸਾਰਿਆਂ ਨੂੰ ਕਿ ਡਰਨ ਦੀ ਕੋਈ ਲੋੜ ਨਹੀਂ ਹੁੰਦੀ ਜਿਹੜੇ ਲੋਕ ਇਲੀਗਲੀ ਤੁਹਾਡੀ ਮਿਹਨਤ ਦੀ ਕਮਾਈ ਨੂੰ ਐਦਾਂ ਗ੍ਰੈਬ ਕਰਨਾ ਚਾਹਦੇ ਉਹਨਾਂ ਖਿਲਾਫ ਆਵਾਜ਼ ਉਠਾਓ ਔਰ ਪਰਮਦੀਪ ਸਿੰਘ ਜੀ ਨੇ ਆਵਾਜ਼ ਠਾਈ ਹੈ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਸੁਰੇਸ਼ ਸ਼ਰਮਾ ਕਹਿੰਦਾ ਕਿ ਆਰਟੀਆਈ ਐਕਟੀਵਿਸਟ ਕਾਨੂੰਨੀ ਹੱਕ ਹੈ ਸਾਨੂੰ ਕਾਨੂੰਨ ਜੱਜ ਦਿੰਦਾ ਇਹਦੇ ਵਿੱਚ ਕੀ ਮਾੜੀ ਗੱਲ ਬਿਲਕੁਲ ਜੀ ਆਰਟੀਆਈ ਰਾਈਟ ਟੂ ਇਨਫੋਰਮੇਸ਼ਨ ਹਰ ਬੰਦਾ ਪਾ ਸਕਦਾ ਪਰ ਜਦੋਂ ਉਹ ਬੰਦਾ ਇਨਫਰਮੇਸ਼ਨ ਕਲੈਕਟ ਕਰਕੇ ਕਿਸੇ ਨੂੰ ਫਰੋਤੀ ਦੀ ਤੌਰ ਤੇ ਲੈ ਕੇ ਆਂਦਾ ਦੈਨ ਇਟ ਬਿਕਮਸ ਅਨ ਅਫੈਂਸ ਔਰ ਇਸ ਮੋਟਰਸ ਆ ਬ੍ਰੈਂਡੀ ਨੂੰ ਖਤਮ ਕਰਨ ਵਾਸਤੇ ਹੀ ਵਿਜੀਲੈਂਸ ਔਰ ਇਹੋ ਜਿਹੇ ادارے ਨੇ ਜਿਨ੍ਹਾਂ ਨੇ ਬਿਲਕੁਲ ਸੋਚ ਸਮਝ ਕੇ ਇੱਕ ਬਹੁਤ ਵਧੀਆ ਜਿਹੜਾ ਵਾ ਸਖਤ ਪਰਚਾ ਦਰਜ ਕੀਤਾ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਇਹਨਾਂ ਨੂੰ ਸਜ਼ਾ ਵੀ ਹੋਵੇਗੀ। ਕੰਮ ਤਾਂ ਐਮਟੀ ਵਿਭਾਗ ਨੇ ਕਰਨਾ ਸੀ ਨਾ ਉਹਨਾਂ ਕਿਉਂ ਗਿਆ ਕਿ ਇਹਨੂੰ ਸ੍ਰੀਸ਼ ਜੀ ਨੂੰ ਮਿਲੋ ਜਾਂਦੇ। ਇਹੀ ਚੀਜ਼ ਦੀ ਇਨਵੈਸਟੀਗੇਸ਼ਨ ਵਾਸਤੇ ਰਿਮਾਂਡ ਮਿਲਿਆ ਔਰ ਮੈਨੂੰ ਲੱਗਦਾ ਹੈ ਕਿ ਕੁਝ ਨਵੇਂ ਤੱਥ, ਨਵੇਂ ਚਿਹਰੇ, ਸ਼ਹਿਰ ਦੇ ਵੱਡੇ ਕੁਝ ਚਿਹਰੇ ਜਿਹੜੇ ਇਹ ਕਰ ਰਹੇ ਨੇ ਇੱਕ ਦੋ ਦਿਨਾਂ ਤੱਕ ਸਾਹਮਣੇ ਆਉਣਗੇ